ਪੜ੍ਹਦੀ ਆ ਵਾਹਵਾ?
ਪੜ੍ਹੀ ਜਾਂਦੀ ਹੈ ਗੁਜ਼ਾਰੇ ਜੋਗਾ। ਇੰਨਾ ਨੀ ਸੁਰ ਜਿਹਾ ਨਹੀਂ ਆਉਂਦਾ, ਪਰ ਕਰੀ ਜਾਂਦੀ ਮਾੜਾ ਚੰਗਾ ਜਿਹਾ। ਤਾਂਹੀਓ ਤਾਂ ਘਰੇ ਕਰਾਉਂਦੇ ਰਹੀਦਾ ਵਾ ਵੀ ਇਹਨੂੰ ਯਾਦ ਰਹੂਗਾ।
ਠੀਕ ਹੈ। ਇਹ ਦੱਸ ਕੇ ਕਰਾ ਦਿਆ ਕਰ ਨਾ ਮਾੜਾ ਮੋਟਾ।
ਆਹੋ, ਦੱਸ ਕੇ ਕਰਾਉਣ ਡਈ ਮੈਂ, ਚੱਲ ਸਪੈਲਿੰਗ ਸਕੂਲਿੰਗ ਪਾ ਦੇ, ਆਪੇ ਪਤਾ ਲੱਗੂ ਇਹਨੂੰ।
ਦੱਸ ਕੇ ਕਰਾ ਦਿਆ ਕਰ।
ਇਹਦੀ ਵੀ ਦਵਾਈ ਬੂਟੀ ਲਿਆਉਣੀ ਸੀ। ਤੇ ਇੱਕ ਮਾਤਾ ਵੀ ਰੌਲਾ ਪਾਈ ਜਾਂਦੀ, ਆਂਦੀ ਕੋਈ ਕੰਮ ਨਹੀਂ ਕਰਦਾ, ਸਾਰੀ ਦਿਹਾੜੀ ਗੱਲਾਂ ਸੁਣਾਉਂਦੀ ਰਹਿੰਦੀ ਹੈ। ਆਂਦੀ ਸਾਰੀ ਦਿਹਾੜੀ ਵਿਹਲਾ ਘਰੇ ਬੈਠਾ ਰਹਿੰਦਾ ਆ।
ਨਹੀਂ, ਕੰਮ ਹੁਣ ਤੈਨੂੰ ਵੀ ਪਤਾ ਕੰਮ ਹੈਗਾ ਕਿੱਥੇ ਬਾਹਰ ਜਿਹੜਾ ਮੈਂ ਕਰਾਂ।
ਇਹ ਤਾਂ ਮੈਨੂੰ ਪਤਾ ਨਹੀਂ, ਉਹਨੂੰ ਹੀ ਆ, ਉਹ ਸਾਰੀ ਦਿਹਾੜੀ ਰੌਲਾ ਪਾਉਂਦੀ ਰਹਿੰਦੀ ਆ।
ਨਹੀਂ, ਕੰਮ ਹੁਣ ਲਾਗੇ ਲਾਗੇ ਸਾਰੇ ਹੈਗੇ ਹੀ ਆ, ਉਹ ਕਿਹੜਾ ਕਰਦੇ, ਜਾਂ ਫਿਰ ਬਾਹਰ ਆ ਤੇ ਜਾਂ ਫਿਰ ਕੋਈ ਇੱਥੇ, ਤੇ ਮੈਨੂੰ ਤਾਂ ਕੋਈ ਦੀਂਹਦਾ ਨਹੀਂ ਆ ਫਿਰ।
ਬਾਹਰ ਆਂਦੀ ਪੈਸਾ ਲਾਉਣਾ ਨਹੀਂਗਾ, ਇੱਥੇ ਕੰਮ ਹੁਣ, ਇੱਥੇ ਕੰਮ ਹੁਣ ਤੁਸੀਂ ਫਿਰ ਆਖੋ ਨਾ ਵੀ ਸਾਰੀ ਦਿਹਾੜੀ ਗੱਲਾਂ ਜੋ ਕਰਦੀ ਹੈ ਫਿਰ। ਕੜੂ ਕੜੂ ਕਰਦੀ ਆਣੂ ਚੱਲ ਜਾਂਦੀ, ਕੜੂ ਕੜੂ ਕਰਦੀ ਆਣੂ ਤੇ ਹਰ ਇੱਕ ਚੀਜ਼ ਵਰਤਣ ਖਰਚਣ ਤੋਂ ਰੌਲਾ ਪਾਉਂਦੀ ਆ।
ਕੋਈ ਨਹੀਂ, ਉਹ ਨਾ ਅੱਗੇ ਵੀ ਉਹ ਇਹੋ ਗੱਲਾਂ ਕਰਦੀ ਆ, ਤੂੰ ਚੁੱਪ ਕੀਤੀ ਆ, ਤੈਨੂੰ ਨਹੀਂ ਲੜਨ ਦੀ ਲੋੜ ਫਿਰ।
ਨਹੀਂ, ਮੈਂ ਤਾਂ ਚੁੱਪ ਕੀਤੀ ਆ, ਪਰ ਹੁਣ ਬੰਦਾ ਕਿੰਨਾ ਕੁ ਕੀਤਾ ਰਵੇ, ਗੱਲਾਂ ਕਰੀ ਜਾਂਦੀ ਆ।
ਕੰਮ ਹੁਣ ਉਹਨੂੰ ਹੁਣ ਕੀ ਆ ਸਮਝਾਵਾਂ, ਉਹਨੂੰ ਆਪਣੇ ਆਪ ਨਹੀਂ ਸਮਝ ਆਉਂਦੀ ਜਦੋਂ ਵੀ ਕਿੱਥੇ ਮਰ ਜਾਣ ਕੰਮ ਚੱਲ ਜੇ ਬੰਦਾ।
ਆ ਪਤਾ ਆਹੋ। ਉਹ ਕੁੜੀ ਪੰਪ ਦੇਈ ਜਾਂਦੀ ਆ ਤੇ ਹੁਣ ਕੀ ਕਰੇ, ਆਪ ਤੇ ਉਹਨੂੰ ਫੌਜੀ ਲੱਭਾ ਵਾ ਤੇ ਤਾਂ ਗੱਲਾਂ ਆਉਂਦੀਆਂ ਉਹਨੂੰ।
ਉਹਨੂੰ ਕੁੜੀ ਨੂੰ ਫੋਨ ਲਾ ਕੇ ਦੱਸ ਦੇਣਾ ਵੀ ਤੇਰਾ ਤੇਰਾ ਖਸਮ ਕੰਮ ਕਰਨ ਦਿਆ, ਬਸ ਠੀਕ ਆ, ਤੈਨੂੰ ਦੂਜਿਆਂ ਦੇ ਘਰ ਨਾਲ ਕੀ ਲੱਗੇ।
ਆਹੋ ਆਹੋ, ਤੇ ਗੱਲਾਂ ਮਾੜੀਆਂ।
ਹਾਂ, ਬਸ ਠੀਕ ਆ, ਇਹੋ ਕੰਮ ਰਹਿ ਗਿਆ ਸੀ ਹੁਣ। ਕੰਨ ਭਰਦੀ ਰਿਹਾ ਕਰ ਉਹਦੇ ਬੈਠੇ ਦੇ, ਗੋਡੇ ਨਾਲ ਗੋਡਾ ਜੋੜ ਕੇ ਤੇ ਬੈਠੀ ਰਿਹਾ ਕਰ।
ਉਹਨੇ ਤੇ ਮਾਤਾ ਕੱਖ ਵੀ ਨਹੀਂ ਆਖਿਆ।
ਆਹੋ, ਉੱਤੇ ਏਸੀ ਏਸੀ ਲਵਾ ਲਿਆ ਵਾ, ਉਂਗਲਾਂ ਦੇ ਦੇ ਕੇ ਤੇ ਬੂਹਾ ਖੁੱਲਾ ਛੱਡ ਕੇ ਤੇ ਰਮਾਨ ਨਾਲ ਬੈਠੇ ਜੇ, ਤੇ ਬਿੱਲ ਕਿੱਥੋਂ ਆਉਣਾ ਵਾ ਜੇ ਕੋਈ ਕੰਮ ਧੰਦਾ ਨਹੀਂ ਕਰਨਾ?
ਮੈਂ ਤਾਂ ਜਿਹੜੀਆਂ ਗੱਲਾਂ ਕਰਦੀ ਆ ਉਹੋ ਹੀ ਦੱਸਣ ਡਈ ਆ।
ਮਾਤਾ ਉਹਨੇ ਤੇ ਕੱਖ ਨਹੀਂ ਆਖਿਆ ਉਹਨੇ, ਉਹ ਤੇ ਮੈਨੂੰ ਆਪ ਆਖਦੇ ਵੀ ਮਾਤਾ ਆਂਦੀ ਕੰਮ ਤੇ ਨਹੀਂ ਜਾਂਦਾ, ਤੇ ਕੰਮ ਹੁਣ ਤੂੰ ਦੱਸ ਦੇ ਮੈਂ ਕਿੱਥੇ ਚੱਲ ਜਾਂ।
ਆਹੋ, ਤਾਈਓ ਤਾਂ ਵੀ ਬਿੱਲ ਕਿੱਥੋਂ ਕਰਨਾ ਹੈ, ਬੂਹੇ ਖੁੱਲੇ ਛੱਡ ਕੇ ਤੇ ਏਸੀ ਚਲਾਇਆ ਰਮਾਨ ਨਾਲ, ਚੱਲ ਗੋਡੇ ਨਾਲ ਗੋਡਾ ਜੋੜਿਆ।
ਨਹੀਂ ਤੇ ਕੰਮ ਹੁਣ ਮੈਂ ਤੂੰ ਦੱਸ ਦੇ ਨਾ ਵੀ ਕਿੱਥੇ ਚੱਲ ਜਾਂ।
ਆਹੋ, ਤੇ ਕੁਛ ਨਾ ਕੁਛ ਤੇ ਪੁੱਤ ਕਰਨਾ ਹੀ ਪੈਣਾ ਵਾ, ਏਦਾਂ ਕਿੱਦਾਂ ਗੁਜ਼ਾਰਾ ਹੋਊਗਾ?
ਕੰਮ ਬਾਹਰ ਚੱਲ ਜਾਂਦੇ ਫਿਰ, ਵੇਚ ਦੋ ਪੈਲੀ ਤੇ ਚੱਲ ਜਾਂਦੇ ਫਿਰ।
ਆਹੋ, ਉਹ ਤੇ ਆਖਿਆ।
ਉਹ ਤੇ ਉਦਾਂ ਤੇ ਫਿਰ ਇਹਨੇ ਆਖੇ ਲੱਗਣਾ ਨਹੀਂਗਾ।
ਹਾਂ, ਤੇ ਲੋਕੀ ਵੀ ਪੈਲੀਆਂ ਵੇਚ ਵੇਚ ਜਾਂਦੇ, ਮੈਂ ਵੀ ਫਿਰ ਮੈਨੂੰ ਦੇ ਦੋ ਫਿਰ ਵੇਚ ਕੇ ਮੈਂ ਵੀ ਚੱਲ ਜਾਣਾ ਫਿਰ ਕੰਮ, ਇੱਥੇ ਤੇ ਕਿਹੜੀ ਕੋਈ ਸਰਕਾਰੀ ਨੌਕਰੀ ਆ।
ਆਹ ਆਹ ਆਹ
ਜਦੋਂ ਮਾਤਾ ਉਦਾਂ ਜਦੋਂ ਕੁੜੀ ਵਿਆਹਣੀ ਉਦੋਂ ਤੇ ਤੂੰ ਝੱਟ ਦੋ ਕਨਾਲਾਂ ਦਾ ਗੂਠਾ ਲਾਤਾ ਸੀ, ਹੁਣ ਇਹਦੇ ਵਾਰੀ ਤੂੰ ਕੰਮ ਕੰਮ ਤੇ ਹੁਣ ਫਿਰ ਦਿਹਾੜੀਆਂ ਤੇ ਚੱਲ ਜਾ ਕਰੂ, ਹੋਰ ਕਿੱਥੇ ਜਾਵੇ ਹੁਣ?
ਆਹ ਇਹੋ ਤੇ ਗੱਲਾਂ ਮਾੜੀਆਂ ਜਿਹੜੇ ਵਾਲੇ ਪਰੋਂਦੀ ਰਹਿੰਦੀ ਉਹਦੇ ਕੰਨਾਂ ਦੇ ਵਿੱਚ, ਤਾਈਓ ਤੇ ਉਹ ਨੀ ਕਿਸੇ ਬੰਨੇ ਨਿਕਲਦਾ,
ਵਾਲੇ ਮੈਂ ਕਦੀ ਪਰੋਏ?
ਮਾਤਾ ਉਹਨੇ ਨਹੀਂ ਕੱਖ ਵੀ ਆਖਿਆ।
ਤਾਈਓ ਤੇ ਉਹ ਨੀ ਕਿਸੇ ਬੰਨੇ ਨਿਕਲਦਾ ਘਰੋਂ।
ਤੂੰ ਹੀ ਨਹੀਂ ਜੀਣ ਦਿੰਦੇ, ਤੁਹਾਨੂੰ ਰੋਟੀ ਪਾਣੀ ਸਾਰਾ ਕੁਝ ਮਿਲਦਾ, ਲੀੜਾ ਕੱਪੜਾ ਤੁਹਾਨੂੰ ਸਾਰਾ ਕੁਝ ਮਿਲਦਾ, ਫਿਰ ਕਾਹਦੀ ਗੱਲ ਕੰਮ ਹੋਵੇ ਨਾ ਹੋਵੇ।
ਹੋਵੇ।
ਫਿਰ ਅਸੀਂ ਘਰੋਂ ਚੱਲ ਜਾਂਦੇ ਆ ਤੇ ਫਿਰ ਤੂੰ ਫਿਰ ਰਹਿ ਲਵੀਂ ਇਕੱਲੀ, ਫਿਰ ਵੇਖ ਲਈ ਘਰ ਦਾ ਕਿੱਥੋਂ ਸਰਦਾ ਆ।
ਉਹ ਤੁਹਾਡੀ ਮਰਜ਼ੀ ਆ ਆਪਦੀ ਫਿਰ। ਜਦੋਂ ਕੰਮ ਧੰਦੇ ਦਾ ਨਾਂ ਲੈਂਦਾ ਉਦੋਂ ਤੁਸੀਂ ਇਸ ਤਰ੍ਹਾਂ ਘਰੋਂ ਨਿਕਲ ਜਾਂਦੇ ਆ, ਘਰੋਂ ਚੱਲ ਜਾਂਦੇ ਆ।
ਤੇ ਕੰਮ ਹੁਣ ਫਿਰ ਮਾਤਾ ਤੂੰ ਲੱਭ ਕੇ ਤੇ ਫਿਰ ਚੱਲ ਜਾ ਕਰੂ, ਮੈਨੂੰ ਕਿਉਂ ਨਹੀਂ ਸਿੱਧਾ ਇਹਨੂੰ ਆ ਕੇ ਆਖਿਆ ਕਰਨਾ, ਮੈਨੂੰ ਆਖਣ ਦੀ ਤੈਨੂੰ ਕੀ ਲੋੜ
ਆਹੋ
ਕੰਮ ਕੋਈ ਨਹੀਂ ਹੈਗਾ ਬਾਹਰ, ਨਾ ਕੋਈ ਰੱਖਦਾ ਹੀ ਆ, ਭਈਆਂ ਭਈਆਂ ਨੂੰ ਰੱਖਦਾ ਹੀ ਕੰਮ ਤੇ।
ਆ?
ਦੋ ਤਿੰਨੀ ਥਾਈਂ ਪੁੱਛਿਆ ਵਾ, ਆ ਟੂਲ ਪਲਾਜ਼ੇ ਤੇ ਪੁੱਛ ਕੇ ਆਏ ਆ, ਉਹ ਗਾੜੀਆਂ ਤੇ ਅਸੀਂ ਨਹੀਂ ਰੱਖਣਾ, ਉਹਨਾਂ ਭਈਏ ਰੱਖੇ ਆ ਭਾਊ ਗਾੜੀ, ਬਸ ਗੱਲ ਨਿਬੜੀ, ਝਗੜਾ ਪਾਰ ਪਿਆ।
ਆਹੋ
ਮਿਸਤਰੀਆਂ ਨਾਲ ਦਿਹਾੜੀ ਆ ਫਿਰ।
ਉਹ ਆਪਣੇ ਤੋਂ ਨਹੀਂ ਹੋਣੀ, ਸਿੱਧੀ ਜਿਹੜੀ ਗੱਲ ਆ। ਬਾਹਰ ਘਲਾ ਦੋ ਫਿਰ, ਜਿਹੜੀ ਗੱਲ ਆ ਫਿਰ ਸਾਰੇ ਇੱਥੇ ਬਾਹਰ ਹੀ ਗਏ ਲਾਗੇ ਲਾਗੇ ਆ ਤੇ।
ਹੁਣ ਮਾਰੇ ਡੰਗਰ ਮਾੜਾ ਕਾ ਪੱਠਾ ਡੱਕਾ ਪਾਉਣਾ, ਤੂੰ ਜਾਣ ਕੇ ਗੱਲਾਂ ਕਰੀ ਜਾਂਦੀ, ਘੁੱਟ ਕੇ ਤਾਂ ਤੂੰ ਦੁੱਧ ਹੀ ਨਹੀਂ ਘਰੇ ਰੱਖਦੀ।
ਆਹੋ, ਜਾਣ ਕੇ ਨਹੀਂ ਕਰਦੀ ਮੈਂ। ਆਹੋ, ਘਰੇ ਨਹੀਂ ਰੱਖਦੀ ਦੁੱਧ।
ਉਹ ਇਕੱਠਾ ਕਰਕੇ ਡੇਅਰੀ ਤੇ ਪਾ ਦੇਣਾ ਵਾ।
ਉਹ ਇਕੱਠਾ ਕਰਕੇ ਆ, ਮੈਨੂੰ ਕਾਹਦਾ ਫਿਰ ਅਹਿਸਾਨ ਕਰਦੀ ਰਹਿੰਦੀ ਆ ਗੱਲਾਂ ਬਾਤਾਂ।
ਆਹੋ। ਨਹੀਂ ਤੇ
ਚਾਹ ਵਾਰੀ ਤੂੰ ਆਖ ਦਿੰਦੀ ਆ ਇਹ ਕੀ ਇਹ ਝੋਟੇ ਦਾ ਲਹੂ ਬਣਾਤਾ, ਫਲਾਣ ਕਰਤਾ, ਢੀਂਗ ਕਰਤਾ, ਤੇ ਪਹਿਲਾਂ ਦੁੱਧ ਘੁੱਟ ਰੱਖ ਲਿਆ ਕਰ, ਫਿਰ ਮੈਨੂੰ ਝੋਟੇ ਦੇ ਲਹੂ ਕਿਉਂ ਦੱਸਦੀ ਆ?
ਤੇ ਬਾਕੀ ਖਰਚੇ ਕਿੱਥੋਂ ਪੂਰੇ ਹੋਣ?
ਤੇ ਆ ਜਿਹੜੀ ਮਾਤਾ ਫਿਰ ਪੈਲਸਣ ਆਉਂਦੀ ਆ, ਉਹ ਕਿੱਥੋਂ ਤੇਰੀ ਚੱਲ ਜਾਂਦੀ ਫਿਰ?
5 ਰੁਪਈਆਂ ਦੀ ਪੁੜੀ ਤੋਂ ਬਗੈਰ ਤੇ ਤੂੰ ਝਾਟਾ ਨਹੀਂ ਲਾਉਂਦੀ, ਤੇ ਜੇ ਦੇਣਾ ਉਹ ਵੀ ਆਨੀ ਮੈਨੂੰ ਪੰਜਾਂ ਦੀ ਪੁੜੀ ਚਾਹੀਦੀ ਆ।
ਇਹੋ ਜਿਹੇ ਮਿਹਣੇ ਮਾਰਦੀ ਆ ਫਿਰ ਇਹ ਆਪਦੀ ਨੂੰ।
ਮਾਤਾ ਜੋ ਘਰੇ ਰਹਿਣਾ ਫਿਰ ਨਹਾਉਣਾ ਧੋਣਾ ਤਾਂ ਹੈਗਾ ਹੀ ਆ।
ਆਹੋ, ਪੰਜਾਂ ਦੀ ਪੁੜੀ ਚਾਹੀਦੀ ਆ ਮੈਨੂੰ।
ਹੁਣ ਕੰਮ ਧੰਦਾ ਕਰਦੇ ਘਰੇ, ਫਿਰ ਇਹ ਤੇ ਇੰਨਾ ਕਿਤੇ ਫਿਰ
ਤੇ ਮੰਮੀ ਤੂੰ ਵੀ ਨਹਾਉਣੀ ਆ।
ਆਹ, ਮੈਂ ਰੁਪਈਏ ਵਾਲੀ ਪਾਉਣੀ, ਉਹ ਵੀ ਅੱਠੀ ਦੀ ਨਹਾਉਣੀ ਆ।
ਗੱਲ ਨਹੀਂ ਗੱਲ ਚੱਲਣੀ। ਮਾਤਾ ਫਿਰ ਤੇਰੀ ਮਰਜ਼ੀ ਆ, ਫਿਰ ਅਸੀਂ ਆਪਦਾ ਕਰ ਲੈਨੇ।
ਮੈਂ ਜਿੱਦਾਂ ਨਹੀਂ ਕਰ ਕਰਕੇ ਆਂਦੀ ਵੀ ਮੈਂ ਜਿੱਦਾਂ ਕਰਦੀ ਆ।
ਮੁੱਕ ਦੀ ਗੱਲ ਅਸੀਂ ਮੈਂ ਤੇ ਲੜਨਾ ਨਹੀਂ, ਬਿਲਾ ਕਰ ਲੈਨੇ ਅਸੀਂ, ਫਿਰ ਚੱਲ ਜਾਂਦੇ ਆ, ਤੂੰ ਆਪਦਾ ਸਾਰ ਲਈ ਫਿਰ ਆਪ।
ਆਹੋ ਆਹੋ, ਲੈ ਮੈਂ ਮੰਮੀ ਕੁੜੀ ਨੂੰ ਫੋਨ ਕਰਦੀ, ਤੂੰ ਤੇ ਹੁਣੇ ਆਦੀ ਮਾਂ ਦੇ ਕੰਨਾਂ 'ਚ ਵਾਲੇ ਪਾ ਦੇਣੇ ਆ।
ਜੇ ਮੈਂ ਆਪਦੀ ਮਾਂ ਦੇ ਕੰਨਾਂ 'ਚ ਗੱਲਾਂ ਪਾਉਂਦੀ ਹੁੰਦੀ ਨਾ ਤੇ ਹੁਣ
ਆਹੋ
ਤੇ
ਮੇਰੇ ਇੱਥੇ ਆਏ ਹੁੰਦੇ।
ਆਹੋ, ਨਹੀਂ ਮੈਂ ਵੀ ਕਰਦੀ।
ਕੁੜੀ ਦਾ ਤੇ ਆਪਣੇ ਘਰ 'ਚ ਕੋਈ ਦੇਕਾ ਲੇਕਾ ਹੀ ਨਹੀਂਗਾ।
ਆਹੋ, ਤੇ ਇਹਦੀ ਮਾਂ ਦਾ ਕੀ ਲਾਕਾ ਦੇ ਇਹਦੀ ਮਾਂ ਕਿਸ ਤਰ੍ਹਾਂ, ਇਹ ਕਿਸ ਤਰ੍ਹਾਂ ਕਰਦੀ, ਇਹਨੂੰ ਫੋਨ ਕਰ ਕਰ ਦੱਸਦੀ ਕਰਦੀ ਅੰਦਰ।
ਦੱਸਦਾ ਮੇਰੀ ਮਾਂ ਕਦੀ ਆਈ ਆ ਗੱਲ 'ਚ?
ਆਹ ਉਹ ਤਾਂ ਨਹੀਂ ਆਈ। ਚੱਲ ਕੋਈ ਨਹੀਂ,
ਉੱਠਦੀ ਆ ਤੇ ਗੱਲ ਕਰਦੇ ਮਿਹਣੇ ਦਿੰਦੀ ਆ, ਗੱਲਾਂ ਕਰਦੀ ਆ, ਮੁੜ ਕੇ ਆ ਦਿੰਦੀ ਆ ਵੀ।
ਕਰ ਲੈਂਦੇ ਕੋਈ ਨਹੀਂ, ਕਰ ਲੈ ਕੁੜੀ ਨਾਲ ਵੀ ਗੱਲ ਕਰ ਲੈ, ਕੋਈ ਨਹੀਂ ਵੇਖ ਲੈਨੇ ਆ।
ਹੁਣ ਨਿਆਣੀ ਨੇ ਤਾਂ ਘੁੱਟ ਦੁੱਧ ਹੀ ਪੀਣੀ ਹੁੰਦੀ ਆ ਤੇ ਸਾਰਾ ਫਿਰ ਭੁੰਜਾ ਕੂਚੀ ਮਾਰ ਕੇ ਇਕੱਠਾ ਕਰ ਦਿੰਦੀ।
ਚੱਲ ਕੋਈ ਨਹੀਂ, ਤੂੰ ਚਲੋ ਤੂੰ ਨਾ ਪੜ੍ਹਾ ਕੁੜੀ ਨੂੰ, ਕੋਈ ਨਹੀਂ ਮੈਂ ਵੇਖ ਲੈਣਾ।
ਜੇ ਘਿਓ ਦੁੱਧ ਇਕੱਠਾ,
ਜਦੋਂ ਕੁੜੀ ਇੱਥੇ ਜਦੋਂ ਆਊਗੀ ਨਾ ਕੁੜੀ ਪ੍ਰਾਹੁਣੇ ਨੂੰ ਲੈ ਕੇ, ਉਹਨੂੰ ਦੱਸੂਗਾ ਮੈਂ ਨਾ।
ਜਦੋਂ ਘਿਓ ਦੁੱਧ ਇਕੱਠਾ ਕਰਦੀ ਆ ਤੇ ਉਹ ਜਿਹੜਾ ਘਿਓ ਹੁੰਦਾ ਵਾ ਉਹ ਵੀ ਭਰੀ ਜਾਂਦੀ ਡੱਬਾ, ਪਤਾ ਨਹੀਂ ਕਿੱਥੇ ਲੁਕਾਉਂਦੀ, ਕਿਹੜੇ ਖੂੰਜੇ ਚ, ਉਹ ਵੀ ਬਸ ਧੱਕ ਦਿੰਦੀ ਆ ਉਹਨੂੰ। ਕੰਮ ਨੂੰ ਆ ਦੂਜਿਆਂ ਨੂੰ ਆਂਦੀ, ਫਿਰ ਗੱਲਾਂ ਕਾਹਦੀਆਂ ਕਰਦੇ ਆ ਇੰਨੀਆਂ?
ਉਹ ਨਹੀਂ ਕਰ ਲੈਨੇ ਆ।
ਮੈਂ ਤੇ ਆਪਦੀ ਮਾਂ ਨੂੰ ਹਲੇ ਤੀਕ ਤੇ ਕਦੀ ਫੋਨ ਹੀ ਨਹੀਂ ਲਾਇਆ, ਫਿਰ ਮੈਂ ਲਾਉਂਗੀ ਤੇ ਫਿਰ ਇਹਨੂੰ ਪੁੱਛੂੰਗੀ।
ਤੂੰ ਲਾ ਫੋਨ, ਆਪਾਂ ਚਲੇ ਜਾਂਦੇ ਆ।
ਆਵੇ ਆ ਹੀ ਗਿਆ ਵਾ।
ਕੋਈ ਨਹੀਂ, ਇਹਨੂੰ ਕਰ ਲੈਂਦੇ ਨਾ ਜੋ ਇਹ ਕਰਦੀ, ਬਾਅਦ ਚੋਂ ਕਰ ਲਈ।
ਬਾਅਦ ਚ ਫਿਰ ਕਰ ਲਾਂਗੇ ਨਾ, ਪਹਿਲਾਂ ਇਹ ਵੇਨੇ ਮਾਤਾ ਕੀ ਆਂਦੀ, ਫਿਰ ਮਾਤਾ ਨਾਲ ਗੱਲ ਕਰ ਲਾਂਗੇ, ਫਿਰ ਉੱਥੇ ਚੱਲ ਜਾਂਦੇ ਆ।
ਹਾਂ ਚੱਲ ਠੀਕ ਆ, ਠੀਕ ਆ ਚੱਲ।
ਪਾਲੋ ਤੁਸੀਂ ਪੱਠੇ ਪੁੱਠੇ ਫਿਰ। ਉਹ ਤਾਂ ਇਦਾਂ ਇੱਧਰ ਕਰ।
ਇਹਨੂੰ ਫੋਨ ਆ, ਅੱਜ ਤੇ ਇਹਨਾਂ ਨੇ ਹੱਦ ਹੀ ਕਰਤੀ ਆ, ਅੱਜ ਤੇ ਗਾਲੀ ਪੈ ਗਏ ਆ। ਉਹਨੂੰ ਮੈਂ ਪੁੱਛਾਂ ਵੀ ਤੂੰ ਹੁਣ ਕੀ ਆਨੀ, ਆਵੇਂਗੀ ਸਵੇਰੇ? ਤੇਰਾ ਕਰਕੇ ਤੇ ਮੈਂ ਲੜੀ ਆ, ਤੂੰ ਆਨੀ ਇਹਨਾਂ ਨੂੰ ਪੁੱਛ ਕੰਮ ਧੰਦੇ ਦਾ, ਤੇ ਉਹ ਮੇਰੇ ਗਲ ਪੈ ਗਏ। ਹਾਂ ਹੈਲੋ, ਹਾਂ ਕੀ ਹਾਲ ਚਾਲ ਆ? ਵਧੀਆ ਵਾ, ਚੱਲ ਵਧੀਆ ਹੀ ਚਾਹੀਦੇ। ਹਾਂ ਆ ਮੇਰੇ ਕੀ ਹੋਣੇ ਵਧੀਆ। ਮੈਂ ਪੁੱਛਿਆ ਵਾ ਵੀ ਆਖਿਆ ਮੁੰਡੇ ਨੂੰ ਵੀ ਕਿ ਕੰਮ ਧੰਦੇ ਤੇ ਜਾ, ਤੇ ਉਹ ਦੋਵੇਂ ਜੀ ਉੱਠ ਕੇ ਮੇਰੇ ਗਲ ਪੈ ਗਏ ਆ। ਇਹੋ ਧਮਕੀਆਂ ਦੇਈ ਜਾਂਦੀ, ਅਸੀਂ ਚੱਲ ਜਾਂਦੇ ਆ, ਮੈਂ ਇਹਨੂੰ ਲੈ ਜਾਂਦੀ ਆ, ਅਸੀਂ ਪੇਕੇ ਚੱਲ ਜਾਂਦੇ, ਉੱਥੇ ਰਹਿ ਪੈਂਦੇ ਆ, ਆਪਦਾ ਸਾਰੀ ਜਾਵਾਂਗੇ। ਜੋ ਕੋਈ ਕੰਮ ਧੰਦਾ ਤੇ ਆਪ ਨਹੀਂ ਕਰਨ ਦਿੰਦੀ ਮੁੰਡੇ ਨੂੰ, ਗੋਡੇ ਨਾਲ ਗੋਡਾ ਲਾ ਕੇ ਬਹਿ ਰਹਿੰਦੀ ਆ, ਤੇ ਕਿੱਥੋਂ ਇੰਨਾ ਖਰਚਾ ਪੂਰਾ ਹੋਣਾ? ਪੰਜਾਂ ਪੰਜਾਂ ਡੰਗਾਂ ਦਾ ਆਟਾ ਗੁੰਨ ਲੈਂਦੀ ਆ ਤੇ ਦੋ ਡੰਗ ਰੋਟੀਆਂ ਪਕਾਉਂਦੀ ਤੇ ਤਿੰਨਾਂ ਡੰਗਾਂ ਦਾ ਗਾੜੀ ਡੰਗਰਾਂ ਦੇ ਸੁੱਟ ਦਿੰਦੀ ਆ। ਹੈਂ, ਸਰਫ ਦਾ ਪੈਕਟ ਲਿਆਉਣੀ ਆ ਕਿੱਲੋ ਦਾ ਤੇ ਉਹਦੇ ਨਾਲ 4 ਦਿਨ ਨਹੀਂ ਕੱਢਦੀ। ਚਾਰ ਚਾਰ ਵਾਰੀ ਕੁੜੀ ਦੇ ਲੀੜੇ ਬਦਲ ਤੇ ਦੋ ਦਿਹਾੜੀ ਦੇ ਦੋ ਦੋ ਵਾਰੀ ਆਪਦੇ ਜਿੱਦਾਂ ਨਾਲ ਧੋਂਦੀ ਆ।
ਹੈਂ? ਕਰੇ ਬੰਦਾ ਇੱਥੇ ਕੀ, ਜੇ ਮੈਂ ਆਨੀ ਆ ਤੇ ਗਾੜੀਓਂ ਗਲ ਨੂੰ ਪੈਂਦੇ ਆ, ਉਹਨੂੰ ਵੀ ਨਾਲ ਰਲਾ ਲੈਂਦੀ ਆ ਆਪਦੇ। ਹੈਂ? ਹੁਣ ਉਹਨੇ ਤੇ ਆਂਦੀ ਮੈਂ ਆਪਦੀ ਮਾਂ ਨੂੰ ਸੱਦਣਾ ਵਾ ਤੇ ਹੁਣ ਤੂੰ ਵੀ ਸਵੇਰੇ ਆ ਫਿਰ। ਆਹੋ, ਫਿਰ ਕਰ ਲੈਂਦੇ ਆ ਬਹਿ ਕੇ ਗੱਲ ਇਹਦੇ ਨਾਲ।
ਮਾਤਾ, ਉਹਨਾਂ ਚ ਚੁਗਲੀਆਂ ਡਈ ਕਰਨ, ਅੰਦਰ ਥੋੜੀ ਹੋ ਗਈ ਆ।
ਆਹੋ, ਮੈਂ ਚੁਗਲੀਆਂ ਨਹੀਂ ਕਰਦੀ, ਮੈਂ ਗੱਲ ਹੀ ਕਰਦੀ ਉਹਦੇ ਨਾਲ।
ਤੇ ਆ ਚੁਗਲੀਆਂ ਇਹਨੂੰ ਗੱਲ ਨਹੀਂ ਮੰਮੀ, ਇਹਨੂੰ ਤਾਂ ਸਿੱਧਾ ਸਿੱਧਾ ਚੁਗਲੀਆਂ ਆਂਦੇ ਆ।
ਮੈਨੂੰ ਨਹੀਂ ਆਦਤ ਚੁਗਲੀਆਂ ਕਰਨ ਦੀ। ਆਹੋ। ਸੱਚੀਆਂ ਕਰਦੀ ਆ ਮੈਂ, ਚੁਗਲੀ ਨਹੀਂ ਕੋਈ ਵੀ ਕਰਦੀ।
ਸੱਚੀਆਂ ਚ ਗਾਦੀਆਂ ਵਾ, ਉਹ ਤੈਨੂੰ ਪੰਪ ਦੇਈ ਜਾਂਦੀ ਆ, ਤੂੰ ਘਰ ਆਪਦਾ ਉਜਾੜੀ ਜਾਂਦੀ ਆ।
ਤੈਨੂੰ ਪੰਪ ਕੌਣ ਦਿੰਦਾ?
ਮੈਨੂੰ ਮਾਤਾ ਪੰਪ ਨਹੀਂ ਦਿੰਦਾ, ਮੈਨੂੰ ਤੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਜਿਹੜੀਆਂ ਤੂੰ ਆ ਕਰਦੀ ਆ।
ਤੂੰ ਵੀ ਮੁੰਡੇ ਨੂੰ ਪੰਪ ਹੀ ਦੇਨੀ ਆ।
ਪੰਪ ਨਹੀਂ ਮੈਂ ਦਿੱਤਾ, ਮੈਂ ਗੱਲ ਕੀਤੀ ਜਿਹੜੀ ਤੂੰ ਕਰਨ ਡਈ ਆ ਵੀ ਕੰਮ ਨਹੀਂ ਕਰਦਾ, ਐ ਨਹੀਂ ਕਰਦਾ, ਉਹ ਨਹੀਂ ਕਰਦਾ। ਜਦ ਮੇਰੇ ਸਿਰਹਾਣੇ ਸਿਰਹਾਣੇ ਦੁਆਲੇ ਦੁਆਲੇ ਕਰਦੀ ਰਹਿੰਦੀ ਆ, ਫਿਰ ਮੈਂ ਉਹਨੂੰ ਤਾਂ ਦੱਸਣਾ ਹੀ ਵੀ ਇਦਾਂ
ਕਹਿੰਦੀ ਆ। ਸੌਦਾ ਪੱਤਾ ਜਿਹੜਾ ਇੰਨਾ ਉਹ ਕਿੱਥੋਂ ਆਉਣਾ ਵਾ ਜਦੋਂ ਕੋਈ ਕਰਨਾ ਨਹੀਂ, ਕਰਨ ਨਹੀਂ ਦੇਣਾ ਉਹਨੂੰ ਤੇ।
ਉਹ ਜਿਹੜੇ ਡੰਗਰ ਰੱਖੇ ਉਹਨਾਂ ਦਾ ਸੌਦਾ ਪੱਤਾ ਆਉਂਦਾ ਕਿ ਤੂੰ?
ਤੂੰ ਤਾਂ ਫਿਰ ਇਹ ਚਾਹੁੰਦੀ ਆ ਵੀ ਚਲੇ ਜਾਈਏ ਇੱਥੋਂ, ਵੀ ਇਹ ਘਰੋਂ ਨਿਕਲ ਹੀ ਜਾਈਏ।
ਤੇ ਇਸ ਅੱਗੇ ਸੌਦਾ ਪੱਤਾ
ਤਾਂਹੀਓ ਤੇ ਕੰਮ ਨਹੀਂ ਇਹਨੂੰ ਕਰਨ ਜਾਣ ਦਿੰਦੀ ਕੰਮ ਤੇ, ਵੀ ਘਰੋਂ ਚੱਲ ਜਾਂਗੇ ਚੰਗਾ ਵਾ ਸਗੋਂ।
ਤੇ ਅੱਗੇ ਮਾਤਾ ਕੁੜੀ ਦੇ ਘਰੋਂ ਆਉਂਦਾ ਵਾ ਰਾਸ਼ਨ ਪਾਣੀ ਆਪਣਾ?
ਕਿਉਂ?
ਤੂੰ ਸੱਦ ਮਾਤਾ ਕੁੜੀ ਨੂੰ, ਅਸੀਂ ਇੱਥੋਂ ਚਲੇ ਜਾਂਦੇ ਆ। ਤੂੰ ਕੱਲ ਨੂੰ ਸੱਦਣਾ ਨਾ, ਅਸੀਂ ਹੁਣੇ ਚੱਲ ਜਾਂਦੇ ਆ, ਭਾਵੇਂ ਸਾਡੇ ਨਾਲ ਪੱਕਾ ਡੇਰਾ ਲਾ ਕੇ ਇੱਥੇ ਬਹਿ ਜੇ, ਭਾਵੇਂ ਤੂੰ ਉੱਥੇ ਚੱਲ ਜਾ, ਭਾਵੇਂ ਉਹ ਇੱਥੇ ਆ ਜੇ।
ਠੀਕ ਆ।
ਆ ਲੈ ਮਾਤਾ, ਸਾਨੂੰ ਬਖਸ਼।
ਚੱਲ ਜਾਓ।
ਮੁੜ ਕੇ ਸਾਨੂੰ ਸੱਦੀ ਨਾ, ਚੰਗਾ?
ਨਹੀਂ, ਮੈਂ ਨਹੀਂ ਸੱਦਦੀ।
ਅਸੀਂ ਚੱਲੇ ਬਸ।
ਜਾ, ਜਾ, ਜੇ ਜਾਣ ਤੇ ਆਏ ਤੇ ਰਹੇ ਕਦੋਂ? ਹਾਂ।